ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਸੂਹੀ, ਬਾਣੀ ਸ਼ੇਖ ਫਰੀਦ ਜੀ ਕੀ, Kali Koyal Tu Kit Gun Kali, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਭੈਣਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ। ਜਦੋਂ ਚੌਥੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਸ਼ੁੱਧ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ। ਇੱਥੇ ਤੱਕ ਮੇਨ ਸ਼ਬਦ ਦਾ ਚੱਲਣ ਇੱਥੇ ਤੱਕ ਹੀ ਹੈ, ਕਿਤੇ ਕਿਤੇ ਹਲਕਾ ਟੱਚ ਮਾਂ ਸੁਰ ਦਾ ਹੈ ਤੇ ਅਦਰਵਾਈਜ਼ ਇੱਥੇ ਤੱਕ ਸੁਰ ਲੈ ਕੇ ਵੀ ਇਸ ਸ਼ਬਦ ਨੂੰ ਗਾਇਨ ਕੀਤਾ ਜਾ ਸਕਦਾ ਹੈ। ਤੇ ਆਪਾਂ ਦੋਨੋਂ ਤਰੀਕੇ ਨਾਲ ਦੇਖਾਂਗੇ। ਤੇ ਹੁਣ ਆਪਾਂ ਸਥਾਈ ਗਾਇਨ ਕਰਦੇ ਹਾਂ ਅਤੇ ਫਿਰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ, ਅਤੇ ਅੱਗੇ ਸਿੱਖਾਂਗੇ ਆਪਾਂ ਅੰਤਰਾ। Kali Koyal Tu Kit Gun Kali, Kali Koyal Tu Kit Gun Kali, ਆਪਣੇ ਪ੍ਰੀਤਮ ਕੇ, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ। Kali Koyal Tu Kit Gun Kali, Kali Koyal. ਹਲਕਾ ਜਿਹਾ ਇਸ ਸੁਰ ਤੋਂ ਟੱਚ ਲੈ ਕੇ ਗਾ ਤੇ ਆਣਾ ਹੈ, ਨਹੀਂ ਤਾਂ ਸਿੰਪਲ ਤਰੀਕੇ ਨਾਲ ਵੀ ਆਪਾਂ ਗਾਇਨ ਕਰ ਸਕਦੇ ਹਾਂ। Kali Koyal Tu Kit Gun Kali, Kali Koyal Tu Kit Gun Kali, Kali Koyal Koyal Tu Kit Gun Kali। ਆਪਣੇ ਪ੍ਰੀਤਮ ਕੇ, ਆਪਣੇ ਪ੍ਰੀਤਮ ਕੇ ਹਉ। ਪਹਿਲੀ ਵਾਰ ਜਦੋਂ ਗਾਇਨ ਕਰਨਾ ਹੈ ਆਪਣੇ ਪ੍ਰੀਤਮ ਕੇ, ਦੂਜੀ ਵਾਰ ਆਪਣੇ ਪ੍ਰੀਤਮ ਕੇ ਹਉ, ਟਿਊਨ ਸੇਮ ਹੈ। ਆਪਣੇ ਪ੍ਰੀਤਮ ਕੇ, ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ, ਬਿਰਹਿ ਜਾਲੀ। ਆਪਣੇ ਪ੍ਰੀਤਮ ਕੇ ਹਉ ਬਿਰਹਿ ਜਾਲੀ। ਇਸ ਤੋਂ ਬਾਅਦ ਸਥਾਈ ਫਿਰ ਤੋਂ ਰਿਪੀਟ ਹੋ ਜਾਂਦਾ ਹੈ ਪਹਿਲੀ ਪੰਕਤੀ, ਤੇ ਇਸ ਤੋਂ ਬਾਅਦ ਅੰਤਰਾ ਆਪਾਂ ਲੈਂਦੇ ਹਾਂ। ਤਪ ਤਪ ਲੋਹੇ ਲੋਹੇ ਹਾਥ ਮਰੋਰੋ, ਤਪ ਤਪ ਲੋਹੇ ਲੋਹੇ ਹਾਥ ਮਰੋਰੋ, ਬਾਵਲ ਹੋਏ ਸੋ ਸੋ ਲੋਰੋ। ਤਪ ਤਪ ਲੋਹੇ ਲੋਹੇ, ਤਪ ਤਪ ਲੋਹੇ ਲੋਹੇ ਹਾਥ ਮਰੋਰੋ, ਹਾਥ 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 ਮਰੋਰੋ, ਹਾਥ ਮਰੋਰੋ, ਬਾਵਲ ਹੋਏ ਸੋ ਸੋ ਲੋਰੋ, ਬਾਵਲ ਹੋਏ ਸੋ ਸੋ ਲੋ ਰੋ। ਇਸ ਤੋਂ ਬਾਅਦ ਵਾਪਸੀ ਹੈ। ਸੋ ਸੋ ਲੋ ਰੋ, ਸੋ ਸੋ ਲੋ ਰੋ, ਸੋ ਸੋ ਲੋ ਰੋ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।